ਪਿੰਡ ਸ਼ਾਹਪੁਰ ਵਿਖੇ ਚੱਲਦੀ ਕਾਰ ਨੂੰ ਲੱਗੀ ਭਿਆਨਕ ਅੱਗ, ਜਾਨੀ ਨੁਕਸਾਨ ਟਲਿਆ। ਦੱਸ ਦਈਏ, ਪਿੰਡ ਸ਼ਾਹਪੁਰ ਵਿਖੇ ਚੱਲਦੀ ਕਾਰ ਨੂੰ ਭਿਆਨਕ ਅੱਗ ਲੱਗ ਗਈ। ਕਾਰ ਚਾਲਕ ਬਾਲ-ਬਾਲ ਬਚਿਆ। ਉੱਥੇ ਹੀ ਇੱਕ ਵੱਡਾ ਹਾਦਸਾ ਟਲਿਆ, ਕਿਉਂਕਿ ਜਿੱਥੇ ਕਾਰ ਨੂੰ ਅੱਗ ਲੱਗੀ ਸੀ, ਉਸ ਦੇ ਦੋਨੋਂ ਪਾਸੇ ਪੱਕੀ ਹੋਈ ਕਣਕ ਖੜੀ ਸੀ। ਪਿੰਡ ਵਾਲਿਆਂ ਨੇ ਬੜੀ ਮੁਸ਼ਕਲ ਨਾਲ ਅੱਗ ਬੁਝਾਈ। ਮੌਕੇ ਤੇ ਫਾਇਰ ਬ੍ਰਿਗੇਡ ਦੀ ਗੱਡੀ ਵੀ ਪਹੁੰਚ ਗਈ ਸੀ।
ਹਾਂਜੀ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਮਨਦੀਪ ਸ਼ਰਮਾ ਜੀ।
ਹਾਂਜੀ, ਕੀ ਜਿਹੜਾ ਅੱਗ ਕਿਸ ਤਰ੍ਹਾਂ ਲੱਗੀ ਹੈ ਜੀ?
ਇਹ ਨਾ ਸਰ, ਮੈਂ ਕੱਦੋਂ ਆਪਣੇ ਮੈਕਡੋਨਲਡ ਤੋਂ ਆ ਰਿਹਾ ਸੀਗਾ, ਦੋਰਾਹੇ ਤੋਂ ਘੁਡਾਣੀ ਕਲਾਂ ਨੂੰ।
ਜੀ।
ਕੱਦੋਂ ਤੋਂ ਜਦੋਂ ਮੈਂ ਸ਼ਾਹਪੁਰ ਨੂੰ ਮੁੜਿਆ ਨਾ, ਸ਼ਾਹਪੁਰ ਦੇ ਲਾਗੇ ਆ ਕੇ ਮੇਰੇ ਬੁਨਟ ਚੋਂ ਮੈਨੂੰ ਐਂ ਲੱਗਿਆ ਜਿਵੇਂ ਧੂੰਆਂ ਨਿਕਲ ਰਿਹਾ ਹੁੰਦਾ। ਜਦੋਂ ਮੈਂ ਉੱਤਰ ਕੇ ਦੇਖਿਆ ਤਾਂ ਬੁਨਟ ਚੱਕ ਕੇ ਦੇਖਿਆ ਤਾਂ ਵਿੱਚੋਂ ਅੱਗ ਨਿਕਲ ਰਹੀ ਸੀ। ਮੈਂ ਜਦੇ ਆਪਣੇ ਮਾਸਟਰ ਰੂਪ ਜੀ ਨੂੰ ਫੋਨ ਕੀਤਾ ਸ਼ਾਹਪੁਰ, ਮੈਂ ਕਿਹਾ ਐਂ ਤੇ ਮੇਰੀ ਗੱਡੀ ਨੂੰ ਅੱਗ ਲੱਗੀ ਹੈ, ਤੇ ਉਹਨਾਂ ਨੇ ਪਿੰਡ 'ਚ ਅਨਾਉਂਸਮੈਂਟ ਕਰਾਈ, ਸਾਰੇ ਪਿੰਡ ਦੇ ਵਾਸੀ ਪਹੁੰਚ ਗਏ। ਉਹਦੇ ਕਰਕੇ ਜਿਹੜਾ ਫਸਲ ਦਾ ਨੁਕਸਾਨ ਆ ਉਹ ਬਚ ਗਿਆ ਤੇ ਗੱਡੀ ਤੇ ਕਾਬੂ ਪਾਇਆ ਗਿਆ ਅੱਗ ਤੇ, ਉਹਦੇ ਕਰਕੇ ਬਚਾਅ ਹੋਇਆ।
ਫਿਰ ਕੀ ਕਾਰਨ, ਤਕਨੀਕੀ ਕਾਰਨ ਮੰਨਿਆ ਜਾਂਦਾ ਜਾਂ ਕੋਈ
ਤਕਨੀਕੀ ਕਾਰਨ ਸਰ ਇਹਦਾ ਇਹ ਸੀ ਵੀ ਹੋ ਸਕਦਾ ਵੀ ਸ਼ਾਰਟ ਸਰਕਟ ਹੋਇਆ ਹੋਵੇ, ਕੋਈ ਤਾਰ ਜਾਂ ਕਿਸੇ ਚੀਜ਼ ਕਰਕੇ ਹੋਇਆ ਹੋਵੇ। ਇਹ ਤਾਂ ਹੁਣ ਆਪਾਂ ਨੂੰ ਪਤਾ ਨਹੀਂਗਾ ਵਿੱਚੋਂ, ਕਿਉਂਕਿ ਇੰਜਣ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਸੀ।
ਸਰ, ਇੱਕ ਕਾਰ ਨੂੰ ਅੱਗ ਲੱਗੀ ਸੀ ਤੇ ਆਪ ਜੀ ਮੌਕੇ ਤੇ ਪਹੁੰਚੇ ਹੋ ਤੇ ਕੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ?
ਦੇਖੋ ਜੀ, ਕਾਰਵਾਈ ਤਾਂ ਬਾਅਦ ਦੀ ਗੱਲ ਆ ਜੀ। ਪਹਿਲਾਂ ਸਾਨੂੰ ਜਦੋਂ ਸੂਚਨਾ ਮਿਲੀ ਆ, ਸਭ ਤੋਂ ਪਹਿਲਾਂ ਫਾਇਰ ਬ੍ਰਿਗੇਡ ਮਿਲਿਆ ਔਰ ਉਹਨਾਂ ਨੂੰ ਸੂਚਿਤ ਕੀਤਾ। ਉਸੇ ਵਕਤ ਤੁਰੰਤ ਅਸੀਂ ਜਿਹੜੀ ਪੁਲਿਸ ਪਾਰਟੀ ਨੂੰ ਮੈਂ ਖੁਦ ਨਾਲ ਲੈ ਕੇ ਇੱਥੇ ਮੌਕੇ 'ਤੇ ਪਹੁੰਚਿਆ ਤੇ ਗੱਡੀ ਦੇ ਜਿਹੜੇ ਹਾਲਾਤ ਦੇਖੇ ਗਏ ਆ। ਪਿੰਡ ਵਾਸੀਆਂ ਦੀ ਮਦਦ ਨਾਲ ਪਿੰਡ ਦੇ ਲੋਕਾਂ ਨੇ ਬਹੁਤ ਜ਼ਿਆਦਾ ਸਹਿਯੋਗ ਕਰਨ ਤੋਂ ਬਾਅਦ ਗੱਡੀ ਨੂੰ ਜਿਹੜੀ ਆ ਉਹ ਸ਼ਾਰਟ ਸਰਕਟ ਹੋਣ ਤੋਂ ਬਾਅਦ ਅੱਗ ਲੱਗੀ ਸੀ ਤੇ ਜਿਹੜੇ ਗੱਡੀ ਦੇ ਡਰਾਈਵਰ ਸੀਗੇ, ਸਾਡੇ ਨਾਲ ਖੜੇ ਨੇ।
ਮਨਦੀਪ ਸ਼ਰਮਾ ਜੀ।
ਮਨਦੀਪ ਸ਼ਰਮਾ ਜੀ, ਤੇ ਇਹ ਬਿਲਕੁਲ ਸੁਰੱਖਿਅਤ ਨੇ, ਕਿਸੇ ਨੂੰ ਕੋਈ ਕਿਸ ਤਰ੍ਹਾਂ ਦੀ ਕੋਈ ਇੰਜਰੀ ਨਹੀਂ ਆਈ ਹੈ, ਕੋਈ ਇਦਾਂ ਦੀ ਹੈਪਨਿੰਗ ਨਹੀਂ ਹੋਈ ਹੈ। ਗੱਡੀ ਦੇ ਇੰਜਨ ਨੂੰ ਲਾਸ ਜ਼ਰੂਰ ਹੋਇਆ ਹੈ ਤੇ ਸਾਰਿਆਂ ਦੇ ਸਹਿਯੋਗ ਨਾਲ ਉਹਨੂੰ ਕੰਟਰੋਲ 'ਚ ਕਰ ਲਿਆ ਗਿਆ ਹੈ।